ਕਿ ਬੜੀ ਮੁਸ਼ਕਿਲ ਨਾਲ ਕੋਠੀਆਂ ਬਣਦੀਆਂ ਨੇ, ਬੜੀ ਮੁਸ਼ਕਿਲ ਨਾਲ ਕੋਠੀਆਂ ਬਣਦੀਆਂ ਨੇ, ਮਿਹਨਤ ਪਤਾ ਹੁੰਦੀ ਹੈ ਹੱਥਾਂ ਤੇ ਰੱਟਣ ਨੂੰ। ਕੌਣ ਕਹਿੰਦਾ ਸ਼ਹਿਰ ਵਿੱਚ ਚੋਰ ਵਿਹਲੇ ਨੇ? ਚੋਰ ਬਹੁਤ ਬੀਜ਼ੀ ਨੇ ਕੰਧਾਂ ਟੱਪਣ ਨੂੰ, ਚਗਾਠਾਂ ਪੱਟਣ ਨੂੰ, ਟੂਟੀਆਂ ਪੱਟਣ ਨੂੰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ nawanshahr ਸੋਨਾ ਰੋਡ ਤੇ ਮੌਜੂਦ ਹਾਂ। ਇਹ ਮੇਰੇ ਬਿਲਕੁਲ ਪਿੱਛੇ ਤੁਸੀਂ ਕੈਨੇਡਾ ਵਾਲਿਆਂ ਦੀ ਕੋਠੀ ਦੇਖ ਰਹੇ ਹੋ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਇਹ ਕੋਠੀ ਬਣਾਈ ਸੀ। ਪਰ ਅੱਜ ਦੁਪਹਿਰ 12 ਤੋਂ 1 ਵਜੇ ਦੇ ਕਰੀਬ ਜਦੋਂ ਕਿਹਾ ਜਾਂਦਾ ਹੈ ਕਿ ਬਾਹਰ ਨਾ ਨਿਕਲੋ, 11 ਵਜੇ ਤੋਂ ਲੈ ਕੇ 3 ਵਜੇ ਤੱਕ ਸੂਰਜ ਦੀ ਤਪਸ਼ ਬਹੁਤ ਤੇਜ਼ ਹੁੰਦੀ ਹੈ, ਉਸ ਸਮੇਂ ਚੋਰਾਂ ਦਾ ਦਿਮਾਗ ਬਹੁਤ ਤੇਜ਼ ਹੋ ਗਿਆ। ਚੋਰ ਆ ਕੰਧ ਟੱਪਦੇ ਆ, ਕੰਧ ਟੱਪ ਕੇ ਜਿਹੜਾ ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਪਹਿਲਾ ਕਮਰਾ, ਪਹਿਲੇ ਕਮਰੇ ਨੂੰ ਪੱਟ ਕੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਆ। ਉਸ ਤੋਂ ਬਾਅਦ ਤਾਕੀਆਂ ਪੱਟ ਕੇ ਨਾਲ ਦੇ ਪਲਾਟ ਵਿੱਚ ਸਿੱਟ ਦਿੰਦੇ ਆ। ਉਸ ਤੋਂ ਬਾਅਦ ਚੋਰ ਜਿਹੜੇ ਆ ਸਿੰਕ ਪੱਟ ਲੈਂਦੇ ਆ, ਘਰ ਦੇ ਅੰਦਰ ਜਿੰਨੇ ਭਾਂਡੇ ਟੀਂਡੇ, ਰਜਾਈਆਂ, ਕੰਬਲ ਜਿਹੜੇ ਉਹ ਇੱਕ ਪਲਾਟ ਵਿੱਚ ਸਿੱਟ ਦਿੰਦੇ ਆ। ਤਾਕੀਆਂ ਤੱਕ ਪੱਟ ਕੇ ਇੱਕ ਸਾਈਡ ਤੇ ਪਲਾਟ ਵਿੱਚ ਸਿੱਟ ਦਿੰਦੇ ਆ। ਔਰ ਉਹਨਾਂ ਦਾ ਪਲਾਨ ਹੁੰਦਾ ਕਿ ਇੱਥੋਂ ਜਿੰਨਾ ਸਮਾਨ ਹੈ ਸਾਰਾ ਚੱਕ ਕੇ ਲੈ ਜਾਣਾ ਔਰ ਜਾ ਕੇ ਮੇਰਾ ਖਿਆਲ ਇਹ ਚੋਰ ਜਿਹੜੇ ਆ ਕੌਡੀਆਂ ਦੇ ਭਾਅ ਤੇ ਸਮਾਨ ਵੇਚ ਦਿੰਦੇ ਆ। ਤਾਂ ਘੁੱਪ ਹਨੇਰਾ ਛਾਇਆ, ਚਿੱਟੇ ਦਿਨ ਘੁੱਪ ਹਨੇਰਾ ਛਾ ਜਾਂਦਾ। ਚੋਰਾਂ ਨੂੰ ਬਿਲਕੁਲ ਡਰ ਨਹੀਂ, ਕੋਈ ਭੈ ਨਹੀਂ, ਕੋਈ ਖੌਫ ਨਹੀਂ। ਆਲੇ ਦੁਆਲੇ ਦਿਖਾ ਦਿਓ ਵੀਰੇ ਕਿੰਨੀ ਵਸੋਂ ਹੈ, ਆਲੇ ਦੁਆਲੇ ਕਿੰਨੀ ਵਸੋਂ ਆ। ਉਧਰ ਤਾਂ ਸਾਹਮਣੇ ਕੰਮ ਵੀ ਚੱਲ ਰਿਹਾ, ਇੱਕ ਬਜ਼ੁਰਗ ਜਿਹੜੇ ਉਹ ਹਰਾ ਪਰਦਾ ਲਾ ਰਹੇ ਆ, ਪਰ ਚੋਰਾਂ ਨੂੰ ਫਿਰ ਵੀ ਕੋਈ ਭੈ ਨਹੀਂ ਇੰਨੀ ਵਸੋਂ ਵਿੱਚ। ਇਹਦੇ ਪਿੱਛੇ ਵੀ ਤੁਸੀਂ ਦਿਖਾਓ ਵੀ ਜੇ ਉਧਰ ਘਰ ਹੈਗੇ ਆ। ਔਰ ਚੋਰਾਂ ਨੇ ਜਿਸ ਹਿਸਾਬ ਨਾਲ ਦਰਵਾਜ਼ਿਆਂ ਨੂੰ, ਤਾਕਿਆਂ ਨੂੰ ਸੱਟਾਂ ਮਾਰੀਆਂ, ਉਹ ਤੋਂ ਤਾਂ ਇਹੀ ਪਤਾ ਲੱਗਦਾ ਕਿ ਚੋਰਾਂ ਨੂੰ ਕੋਈ ਭੈ ਨਹੀਂ ਸੀ ਜੇ ਫੜ ਵੀ ਹੋ ਗਏ ਤਾਂ। ਔਰ ਉਹਨਾਂ ਕੋਲ ਔਜ਼ਾਰ ਵੀ ਕਾਫੀ ਹੋਣੇ ਆ। ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਕਿਵੇਂ ਤਾਕੀਆਂ ਪੱਟੀਆਂ ਹੋਈਆਂ ਹਨ। ਤੁਸੀਂ ਤਸਵੀਰਾਂ ਰਾਹੀਂ ਦੇਖੋ ਕਿ ਸਿੰਕ ਪੱਟਿਆ ਹੋਇਆ, ਦੇਖੋ ਜਿਹੜੇ ਕੰਬਲ ਆ, ਰਜਾਈਆਂ ਆ, ਭਾਂਡੇ ਆ, ਪਲਾਟ 'ਚ ਨਾਲ ਦੇ ਪਲਾਟ 'ਚ ਸੁੱਟੇ ਹੋਏ ਆ ਕਿ ਇਹਨਾਂ ਨੂੰ ਹੌਲੀ ਹੌਲੀ ਕਰਕੇ ਚੱਕ ਕੇ ਲੈ ਜਾਂਗੇ। ਦੱਸਿਆ ਜਾ ਰਿਹਾ ਕਿ ਦੋ ਜਾਣੇ ਸੀਗੇ ਔਰ ਜਦੋਂ ਮੁਹੱਲਾ ਨਿਵਾਸੀਆਂ ਨੇ ਉੱਦਮ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਭੱਜ ਜਾਂਦੇ ਆ। ਔਰ ਇਹਦੇ ਬਿਲਕੁਲ ਪਿੱਛੇ ਘਰ ਤਾਂ ਹੈਗੇ ਹੀ ਹੈਗੇ ਆ, ਨਾਲ ਗਰਾਊਂਡ ਵੀ ਆ ਨੇੜੇ ਤੇੜੇ। ਔਰ ਇਸ ਕਰਕੇ ਜਿਹੜੇ ਲੋਕ ਆਉਂਦੇ ਜਾਂਦੇ ਆ ਉਹਨਾਂ ਨੂੰ ਵੀ ਹੁਣ ਇੱਕ ਤਰ੍ਹਾਂ ਦਾ ਡਰ ਆ ਕਿ ਯਾਰ ਜੇ ਘਰਾਂ ਦੇ ਅੰਦਰ ਦਾਖਲ ਹੋਣ ਲੱਗ ਪਏ, ਰਾਹ 'ਚ ਰੋਕ ਕੇ ਕਿਤੇ ਚੈਨੀਆਂ ਵਾਲੀਆਂ ਨਾ ਸਨੈਚ ਕਰਨ ਲੱਗ ਪੈਣ। ਤਾਂ ਇੱਥੇ ਸਮਾਨ ਸਿੱਟ ਰਹੇ ਸੀਗੇ ਔਰ ਪਿੱਛਿਓਂ ਸਮਾਨ ਆ ਖਾਲੀ ਪਲਾਟ ਸਿੱਟਿਆ ਜਾ ਰਿਹਾ ਸੀ ਤੇ ਬਿਲਕੁਲ ਸਾਹਮਣੇ ਵਸੋਂ ਵੀ ਆ, ਤਾਂ ਕੋਈ ਡਰ ਨਹੀਂ, ਕੋਈ ਭੌ ਨਹੀਂ, ਪੂਰੀ ਬੇਫਿਕਰੀ। ਸਾਰਾ ਸਮਾਨ ਇੱਥੇ ਸਿੱਟਿਆ ਸੀਗਾ ਜੀ, ਤੇ ਪਿੱਛੇ ਤੁਹਾਡਾ ਘਰ ਹੈ?
ਹਾਂ, ਸਾਡਾ ਇਸ ਗਲੀ ਵਿੱਚ ਘਰ ਆ।
ਤੇ ਫਿਰ ਇੱਥੇ ਤਾਂ ਸ਼ਰੇਆਮ ਇਹ ਤਾਂ ਓਪਨ ਹੈ।
ਨਹੀਂ ਨਹੀਂ, ਇੱਥੇ ਇੱਧਰ ਦੇ ਪਾਸੇ ਸੁੱਟਿਆ ਸੀ ਜਿੱਦਾਂ, ਤੇ ਆਪਣੇ ਉਹ ਭਈਆ ਜਿੱਦਾਂ ਆ ਰਿਹਾ ਸੀਗਾ ਦੁਪਹਿਰ ਨੂੰ ਲੰਚ ਟਾਈਮ ਖਾਣਾ ਖਾਣ, ਉਹ ਕਹਿੰਦਾ ਵੀ ਮੈਂ ਜਦੋਂ ਦੇਖਿਆ ਨਾ ਉੱਪਰ ਦੋ ਮੁੰਡੇ ਭਈਏ ਜਿੱਦਾਂ ਜੋ ਵੀ ਸੀਗੇ, ਵੀ ਉਹ ਮੈਨੂੰ ਦੇਖ ਕੇ ਪਿੱਛੇ ਨੂੰ ਹੋ ਗਏ, ਫਿਰ ਅੱਗੇ ਨੂੰ ਹੋ ਗਏ। ਉਹਨੇ ਦੇਖਿਆ ਕਿ ਇਹ ਤੇ ਕੋਈ ਗਲਤ ਬੰਦੇ ਲੱਗਦੇ ਆ। ਉਹਨੇ ਫਿਰ ਆਪਣੇ ਕਿਸੇ ਨਾਲ ਦੇ ਨੂੰ ਫੋਨ ਕੀਤਾ। ਉਹ ਫਿਰ ਜਦੋਂ ਬੰਦਾ ਆਇਆ, ਫਿਰ ਉਹਨੇ ਇੱਧਰੋਂ ਸੇਠੀ ਸਰ ਇੱਧਰ ਰਹਿੰਦੇ ਜਿਹੜੇ, ਉਹਨਾਂ ਨੂੰ ਬੁਲਾ ਕੇ ਲੈ ਕੇ ਆਇਆ। ਜਦ ਤੱਕ ਉਹ ਆਏ ਉਦ ਤੱਕ ਉਹ ਇੱਥੋਂ ਦੀ ਇੱਕ ਮਿੰਟ, ਆ ਜਿਹੜੀ ਗਰਿੱਲ ਆ ਨਾ, ਉੱਥੋਂ ਉੱਥੇ ਛਾਲ ਮਾਰੀ, ਉੱਥੋਂ ਕੰਧ ਤੇ ਮਾਰੀ, ਕੰਧ ਤੋਂ ਥੱਲੇ ਮਾਰ ਕੇ ਉਹ ਇੱਧਰ ਨੂੰ ਦੌੜ ਗਏ।
ਦੋ ਜਣੇ ਸੀਗੇ?
ਦੋ ਜਣੇ ਸੀ।
ਮੋਟਰਸਾਈਕਲ ਪਤਾ ਲੱਗਾ ਕਿਹੜਾ?
ਨਹੀਂ, ਮੋਟਰਸਾਈਕਲ ਨਹੀਂ।
ਕੋਈ ਨੰਬਰ
ਅਸੀਂ ਵੀ ਬਾਅਦ ਚ ਆਈ, ਮੈਨੂੰ ਜਦੋਂ ਗੁਆਂਢੀਆਂ ਨੇ ਫੋਨ ਕੀਤਾ ਤੇ ਮੈਂ ਉਦੋਂ ਆਈ ਹਾਂ।
ਤਾਂ ਫਿਰ ਆਲੇ ਦੁਆਲੇ ਫਿਕਰ ਤਾਂ ਹੋ ਹੀ ਜਾਂਦਾ।
ਉਦੋਂ ਵੀ ਸਾਰੇ ਜਣੇ ਸੀ, ਬਹੁਤ ਜਣੇ ਸੀ। ਸਮਾਨ ਸਾਡੇ ਆਇਆਂ ਤੇ ਚੱਕਿਆ ਇੱਥੋਂ ਸਾਰਾ ਗਰਿੱਲ।
ਸਮਾਨ ਤਸਵੀਰਾਂ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਕੰਬਲ ਹੈ, ਭਾਂਡੇ ਆ, ਤਾਕੀਆਂ।
ਹਾਂਜੀ, ਰਜਾਈਆਂ, ਹਾਂਜੀ, ਰਜਾਈਆਂ।
ਤਾਕੀਆਂ ਹੀ ਬਾਹਰ ਸਿੱਟੀਆਂ ਸੀ?
ਹਾਂਜੀ।
ਸਾਰਾ ਕੁਝ ਚੱਕ ਕੇ ਵੇਚਣ ਦਾ ਪਲਾਨ ਸੀ।
ਸਾਰਾ ਕੁਛ, ਸਾਰਾ ਕੁਛ, ਸਾਰਾ ਕੁਛ, ਹਾਂਜੀ।
ਤੇ ਫਿਰ ਇਹਦਾ ਆਲੇ ਦੁਆਲੇ ਵੀ ਜਿਹੜੇ ਪਰਿਵਾਰ ਆ, ਡਰ ਤਾਂ ਬਣਦਾ।
ਡਰ ਤੇ ਸਾਡੇ ਵਾਲੀ ਗਲੀ ਦੇ ਵਿੱਚ ਅੱਜ ਤੋਂ 15 ਦਿਨ ਪਹਿਲਾਂ ਚੋਰੀ ਹੋਈ ਆ ਕਿ ਉਹ ਗਟਰਾਂ ਦੇ ਢੱਕਣ ਲਾਹ ਕੇ ਲੈ ਗਏ।
ਇਹਨਾਂ ਨੇ ਵੀ ਗਟਰਾਂ ਦੇ ਢੱਕਣ ਚ ਪੱਟਣ ਦੀ ਕੋਸ਼ਿਸ਼ ਕੀਤੀ?
ਇਹਨਾਂ ਨੇ ਵੀ ਗਟਰਾਂ ਦੇ ਢੱਕਣ ਸੁੱਟੇ ਸੀ, ਹਾਂਜੀ।
ਤੇ ਫਿਰ ਇਹ ਜਾ ਕੇ ਵੇਚਦੇ ਤਾਂ ਕਬਾੜੀਆਂ ਨੂੰ ਹੋਣੇ ਆ ਜੀ।
ਹਾਂਜੀ, ਕਬਾੜੀ ਦਾ ਜਾਂ ਕਬਾੜੀ ਵਾਲੇ ਦਾ ਕੰਮ ਆ ਜਾਂ ਨਸ਼ੇੜੀਆਂ ਦਾ ਕੰਮ ਆ, ਦੋਨਾਂ ਚੋਂ।
ਦੋਨੇ ਹੀ ਰਲ ਮਿਲ ਕੇ ਕਰਦੇ ਆ।
ਦੋਨਾਂ 'ਚੋਂ ਇੱਕ ਚੀਜ਼।
ਚੁਣਿੰਦਾ ਹੈਗੇ ਕਬਾੜੀਏ ਆਪਾਂ ਸਾਰੇ।
ਪਰ ਇਹ ਜਿਹੜਾ ਜਿਸ ਹਿਸਾਬ ਨਾਲ ਇਹਨੇ ਸਮਾਨ ਸੁੱਟਿਆ ਸੀ, ਇਹ ਕਬਾੜੀ ਵਾਲਿਆਂ ਦਾ ਕੰਮ ਲੱਗਦਾ, ਕਿਉਂਕਿ ਉਹਨਾਂ ਨੇ ਪ੍ਰੋਪਰ ਖਿੜਕੀਆਂ ਸਾਰੀਆਂ ਸੁੱਟੀਆਂ ਵੀ ਗੱਡੀ ਲੈ ਕੇ ਆਵਾਂਗੇ, ਗੱਡੀ 'ਚ ਲੱਦ ਕੇ ਲੈ ਜਾਂਗੇ, ਇਸ ਹਿਸਾਬ ਦੇ ਨਾਲ।
ਹੂੰ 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 ਪਲੈਨਿੰਗ ਇਹ ਹੋਣੀ ਆ, ਪਿੱਛੇ ਪਲਾਨ ਇਹ ਹੋਣੀ ਆ ਕਿ ਤਾਕੀਆਂ ਜਿਵੇਂ ਸਿੱਟੀਆਂ ਸੀਗੀਆਂ, ਟੂਟੀਆਂ ਸਿੱਟੀਆਂ ਸੀਗੀਆਂ, ਸਿੰਕ ਪੱਟਿਆ ਸੀਗਾ ਕਿ ਗੱਡੀ ਸ਼ਾਵਰ ਵੀ ਕਹਿੰਦੇ ਪੱਟ ਲਏ।
ਸ਼ਾਵਰ ਵਗੈਰਾ ਵੀ ਸਾਰੇ, ਸ਼ਾਵਰ ਵੀ, ਬਾਥਰੂਮ ਦੇ ਸ਼ਾਵਰ ਵਗੈਰਾ ਵੀ ਲੈ ਕੇ ਗਏ ਆ।
ਅੱਛਾ, ਇਹ ਤੇ ਇਹ ਘਰ ਵਾਲੇ ਕੈਨੇਡਾ 'ਚ ਰਹਿੰਦੇ ਆ ਜੀ?
ਹਾਂਜੀ।
ਕਦੋਂ ਕੁ ਗਏ ਕੈਨੇਡਾ ਉਹ?
ਮਤਲਬ ਜਦੋਂ ਇਹਨਾਂ ਨੇ ਘਰ ਬਣਾਇਆ, ਉਹ ਤੋਂ ਥੋੜੀ ਦੇਰ ਬਾਅਦ ਹੀ ਚਲੇ ਗਏ।
ਚਲੇ ਗਏ।
ਆਪਣੇ ਸਤਲੁਜ ਸਿਨੇਮੇ ਦੇ ਅੱਗੇ ਜਿਹੜਾ ਹੋਟਲ ਆ, ਇਹ ਉਹਨਾਂ ਦਾ ਹੀ ਘਰ ਆ।
ਜੀ ਜੀ। ਅੱਛਾ ਜੀ।
ਹਾਂਜੀ।
ਤੇ ਹੁਣ ਉਹਨਾਂ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਨਹੀਂ, ਉਹਨਾਂ ਨੂੰ ਪਤਾ ਹੈ ਵੈਸੇ, ਉਹਨਾਂ ਦੇ ਪਤਾ ਨਹੀਂ ਰਿਸ਼ਤੇਦਾਰ ਸੀ ਕੌਣ ਆਏ ਸੀ ਉਸ ਟਾਈਮ ਤੇ। ਫਿਰ ਜਿੱਦਾਂ ਦੁਪਹਿਰਾ ਕਰਕੇ ਅਸੀਂ ਵੀ ਜਲਦੀ ਚਲੇ ਗਏ ਸੀ ਘਰ।
ਪਰ ਚਿੰਤਾ ਦਾ ਵਿਸ਼ਾ ਤਾਂ ਫੇਰ ਵੀ ਆ, ਦੁਬਾਰਾ ਨਾ ਆ ਜਾਣ, ਕਿਉਂਕਿ ਸਾਰਾ ਸਮਾਨ ਪੱਟ ਗਿਆ।
ਹਾਂਜੀ, ਕਿਉਂਕਿ ਸਾਰੇ ਸਾਰੇ ਘੁੰਮ ਰਹੇ ਆ ਉਹ। ਹੁਣ ਤੁਹਾਨੂੰ ਦੱਸਦੀ ਵੀ ਸਾਡੀ ਗਲੀ 'ਚ ਵੀ ਦੁਪਹਿਰ ਨੂੰ ਹੀ ਹੋਈ ਆ ਉਹ ਚੋਰੀ।
ਹੂੰ ਹੂੰ ਮਾੜੇ ਇੱਧਰ ਆ ਜਾਓ।
ਜਿਹੜੇ ਗਟਰ ਲਾਹ ਕੇ ਲੈ ਕੇ ਗਏ ਆ ਨਾ, ਉਹ ਵੀ ਦੁਪਹਿਰ ਨੂੰ ਲਾਹ ਕੇ ਲੈ ਕੇ ਗਏ ਆ, ਤੇ ਦੁਪਹਿਰ ਦਾ ਹੀ ਇਹ ਕੰਮ ਆ।
ਹੂੰ ਚਲੋ, ਬਹੁਤ ਸ਼ੁਕਰੀਆ ਮੈਮ।
ਹਾਂਜੀ।
ਮੈਮ ਉਹਨਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹ ਕਹਿੰਦੇ ਕਿ ਪਲੈਨਿੰਗ ਇਦਾਂ ਲੱਗਦੀ ਸੀ ਕਿ ਜਿਵੇਂ ਗੱਡੀ ਬਾਅਦ ਚ ਲਿਆ ਕੇ ਸਮਾਨ ਚੱਕਣਾ ਸੀ, ਪਰ ਚੋਰ ਜਿਹੜੇ ਆ ਥੋੜੀ ਕਾਹਲੀ ਕਰ ਗਏ। ਜੇ ਰਾਤ ਨੂੰ ਆਉਂਦੇ ਫਿਰ ਤਾਂ ਕਿਸੇ ਨੂੰ ਕੰਨੋਂ ਕੰਨ ਖਬਰ ਹੋਣੀ ਨਹੀਂ ਸੀਗੀ। ਤਾਂ ਜਿਵੇਂ ਉਹ ਦੱਸਦੇ ਆ ਕਿ ਕੋਈ ਪ੍ਰਵਾਸੀ ਸੀਗਾ, ਇੱਧਰੋਂ ਲੰਘਦਾ ਸੀਗਾ, ਉਹਨੇ ਦੇਖਿਆ ਕਿ ਬੰਦੇ ਨੂੰ ਦੇਖ ਕੇ ਲੁੱਕ ਗਏ, ਉਹਨੂੰ ਡਾਊਟ ਹੋਇਆ, ਉਹਨੇ ਕਿਸੇ ਨੂੰ ਕਾਲ ਕੀਤੀ ਤਾਂ ਉਨੀ ਦੇਰ 'ਚ ਉਹ ਛਾਲਾਂ ਮਾਰ ਕੇ ਹੇਠਾਂ ਉਤਰਦੇ ਆ ਔਰ ਸਮਾਨ ਛੱਡ ਕੇ ਭੱਜ ਜਾਂਦੇ ਆ। ਹੁਣ ਸਮਾਨ ਜਿਹੜਾ ਫਿਰ ਤੋਂ ਦੁਬਾਰਾ ਤੋਂ ਕੋਠੀ ਦੇ ਅੰਦਰ ਰੱਖ ਦਿੱਤਾ, ਲੇਕਿਨ ਚਿੰਤਾ ਤਾਂ ਫਿਰ ਵੀ ਹੈ, ਕੌਣ ਸਿਕਿਉਰਿਟੀ ਇੱਥੇ ਰੱਖੇਗਾ, ਕੌਣ ਇੱਥੇ ਸਾਰਾ ਦਿਨ ਪਹਿਰਾ ਦੇਵੇਗਾ, ਰਾਤ ਨੂੰ ਹੋ ਸਕਦਾ ਫਿਰ ਆ ਜਾਣ। ਪਰ ਮੈਡਮ ਉਹਨਾਂ ਨੇ ਇਹ ਵੀ ਡਰ ਜ਼ਾਹਰ ਕੀਤਾ ਆ, ਕਹਿੰਦੇ ਪਹਿਲਾਂ ਸਾਡੀ ਗਲੀ 'ਚ ਹੋਈ ਆ ਜਿਵੇਂ ਚੋਰੀ, 15 ਦਿਨ ਪਹਿਲਾਂ ਚੋਰੀ ਹੋਈ ਆ, ਗਟਰ ਉੱਥੋਂ ਪੱਟੇ ਗਏ ਆ ਤੇ ਮੁੜ ਕੇ ਪਿੱਛੇ ਵੀ ਘਰ ਨੇ ਵਸੋ ਆ, ਕੋਈ ਰਾਤ ਨੂੰ ਫਿਰ ਤੋਂ ਪਲਾਨ ਕਰਕੇ ਨਾ ਆ ਜਾਵੇ। ਤਾਂ ਆਮ ਬੰਦੇ ਦੇ ਮਨ 'ਚ ਡਰ ਹੈ, ਅਮਨ ਕਾਨੂੰਨ ਦੀ ਸਥਿਤੀ ਵਿਗੜਦੀ ਜਾ ਰਹੀ ਹੈ। ਥੋੜ੍ਹੀ ਦੇਰ ਪਹਿਲਾਂ ਵੀ ਆਪਾਂ ਖਬਰ ਚਲਾਈ ਹੈ ਕਿ ਖੰਨਾ ਵਿਖੇ ਬੈਂਕ ਦੇ ਅੰਦਰ ਜਿਹੜੀ ਡਕੈਤੀ ਹੋਈ ਹੈ ਔਰ ਲੱਖਾਂ ਦੀ ਜਿਹੜੀ ਮਾਇਆ ਆ ਉਹ ਲੁੱਟ ਕੇ ਸਮੇਟ ਕੇ ਜਿਹੜੇ ਡਕੈਤ ਉੱਥੋਂ ਭੱਜ ਗਏ ਆ, ਡਕੈਤੀ ਕਰਕੇ ਭੱਜ ਗਿਆ। ਤਾਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਵੱਡੇ ਸਵਾਲ ਨੇ। Nawanshahr ਦੇ ਸੋਨਾ ਰੋਡ ਤੇ ਆਪਾਂ ਮੌਜੂਦ ਹਾਂ। ਸ਼ਾਮ ਨੂੰ ਇੱਥੇ ਜਿਹੜੇ ਇੱਧਰਲੇ ਨੇੜਲੇ ਲੋਕ ਆ, ਜਿਹੜੇ ਇੱਥੇ ਸਥਾਨਕ ਲੋਕ ਆ, ਉਹ ਸੈਰ ਤੇ ਆਉਂਦੇ ਆ, ਤਾਂ ਉਹਨਾਂ ਲਈ ਵੀ ਇੱਕ ਚਿੰਤਾ ਦਾ ਵਿਸ਼ਾ। ਜਿਵੇਂ ਆ ਤੁਸੀਂ ਦੇਖੋ, ਉਹਨਾਂ ਦੇ ਹੱਥ ਵਿੱਚ ਡੰਡਾ ਹੈ। ਪਸ਼ੂਆਂ ਤੋਂ ਘੱਟ ਡਰ ਹੈ, ਆਵਾਰਾ ਕੁੱਤਿਆਂ ਤੋਂ ਘੱਟ ਡਰ ਹੈ। ਜਿਹੜੇ ਇਹ ਕੁੱਤੇ ਗਲਿਆਂ ਨੂੰ ਪੈਂਦੇ ਆ, ਗਲਾਂ ਨੂੰ ਪੈਂਦੇ ਆ, ਕੰਨਾਂ ਨੂੰ ਪੈਂਦੇ ਆ, ਸਨੈਚਿੰਗ ਕਰਦੇ, ਉਹਨਾਂ ਦਾ ਜ਼ਿਆਦਾ ਡਰ ਆ। ਤਾਂ ਪੁਲਿਸ ਨੂੰ ਥੋੜ੍ਹੀ ਸਟ੍ਰਿਕਟਨੈਸ ਵਧਾਉਣੀ ਚਾਹੀਦੀ ਆ। ਆਮ ਲੋਕਾਂ ਨੂੰ ਮਹਿਸੂਸ ਹੋਵੇ ਕਿ ਉਹ ਸੁਰੱਖਿਅਤ ਹਨ, ਉਹਦੇ ਲਈ ਕੁਝ ਜ਼ਿਆਦਾ ਕਦਮ ਚੱਕਣੇ ਚਾਹੀਦੇ, ਉਦਮ ਕਰਨੇ ਚਾਹੀਦੇ, ਤਾਂ ਜੋ ਲੋਕ ਬੇਫਿਕਰ ਹੋ ਕੇ ਘਰ ਤੋਂ ਬਾਹਰ ਆਉਣ। ਹਾਲ ਦੀ ਘੜੀ ਚੋਰ ਬੇਫਿਕਰ ਨੇ, ਲੇਕਿਨ ਲੋਕ ਬੇਫਿਕਰ ਹੋਣੇ ਚਾਹੀਦੇ, ਇਹ ਵੱਡਾ ਸਵਾਲ। ਬਹੁਤ ਬਹੁਤ ਸ਼ੁਕਰੀਆ। ਸਾਥੀਓ, ਅਸੀਂ ਵੀਡੀਓ ਨੂੰ ਰੈਪ ਅਪ ਕਰਕੇ, ਖਬਰ ਨੂੰ ਕਨਕਲੂਡ ਕਰਕੇ ਚੱਲੇ ਸੀ, ਤਾਂ ਉਸੇ ਵੇਲੇ ਮੌਕੇ ਤੇ ਏਐਸਆਈ ਰਾਮ ਸ਼ਾਹ ਪਹੁੰਚਦੇ ਆ। ਉਹ ਮੈਨੂੰ ਪੂਰੀ ਘਟਨਾ ਬਾਰੇ ਜਾਣੂ ਕਰਾਉਂਦੇ ਆ। ਉਹ ਦੱਸਦੇ ਆ ਕਿ ਜਦੋਂ ਘਟਨਾ ਵਾਪਰੀ ਹੈ, ਉਸ ਵੇਲੇ ਉਹਨਾਂ ਨੂੰ ਹਰਿੰਦਰ ਸੇਠੀ ਉਹਨਾਂ ਦੀ ਕਾਲ ਆਉਂਦੀ ਹੈ, ਜਿਸ ਤੋਂ ਬਾਅਦ ਉਹ 1 ਮਿੰਟ ਦੇ ਅੰਦਰ ਅੰਦਰ ਘਟਨਾ ਵਾਲੀ ਸਥਾਨ ਤੇ ਪਹੁੰਚ ਜਾਂਦੇ ਆ। ਉਹ ਦੱਸਦੇ ਆ ਕਿ ਬਰਨਾਲਾ ਰੋਡ ਤੇ ਹੀ ਪੈਟਰੋਲਿੰਗ ਤੇ ਸੀਗੇ, ਤਾਂ ਜਦੋਂ ਉਹਨਾਂ ਨੂੰ ਕਾਲ ਆਉਂਦੀ ਆ, ਉਹ 1 ਮਿੰਟ ਦੇ ਅੰਦਰ ਅੰਦਰ ਘਟਨਾ ਵਾਲੀ ਸਥਾਨ ਤੇ ਪਹੁੰਚਦੇ ਆ। ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਜਿਹੜੀ ਕੋਠੀ ਹੈ, ਉਹਦੇ ਨਾਲ ਜਿਹੜਾ ਪਲਾਟ ਹੈ, ਉਸ ਦੇ ਗੇਟ ਨੂੰ ਏਐਸਆਈ ਸਾਹਿਬ ਦੇ ਕਹਿਣ ਦੇ ਮੁਤਾਬਕ ਉਹ ਪੁਸ਼ ਕਰਦੇ ਆ, ਗੇਟ ਖੁੱਲ੍ਹ ਜਾਂਦਾ ਤੇ ਘਰ ਦੇ ਅਤੇ ਪਲਾਟ ਦੇ ਵਿਚਕਾਰ ਜਿਹੜਾ ਰਾਹ ਸੀ, ਉਸ ਦੇ ਰਾਹੀਂ ਉਹ ਭੱਜ ਕੇ ਫਸਟ ਫਲੋਰ ਤੇ ਪਹੁੰਚਦੇ ਆ। ਜਿਵੇਂ ਉਹਨਾਂ ਨੂੰ ਸ਼ਿਕਾਇਤ 'ਚ ਦੱਸਿਆ ਗਿਆ ਸੀਗਾ ਕਿ ਪਹਿਲੇ ਫਲੋਰ ਦੇ ਉੱਤੇ, ਪਹਿਲੀ ਮੰਜ਼ਿਲ ਦੇ ਉੱਤੇ ਜਿਹੜੇ ਮਾੜੇ ਅਨਸਰ ਉਹ ਲੁਕੇ ਹੋਏ ਆ। ਉਹ ਪਹਿਲੇ ਫਲੋਰ ਤੇ ਡੰਡਾ ਲੈ ਕੇ ਪਹੁੰਚ ਜਾਂਦੇ ਆ, ਪਰ ਜਿਹੜੇ ਮਾੜੇ ਅਨਸਰ ਆ ਅੰਦਰੋਂ ਕੁੰਡੀ ਲਾ ਲੈਂਦੇ ਆ ਤੇ ਜਦੋਂ ਰਾਮ ਸ਼ਾਹ ਜੀ ਵੱਲੋਂ ਦਰਵਾਜ਼ਾ ਖੜਕਾਇਆ ਜਾਂਦਾ, ਚੋਰਾਂ ਨੂੰ ਕਿਹਾ ਜਾਂਦਾ ਕਿ ਉਹ ਆਪਣੇ ਆਪ ਨੂੰ ਸਰੈਂਡਰ ਕਰ ਦੇਣ, ਤਾਂ ਜਿਹੜੇ ਚੋਰ ਆ ਉਹ ਪਿਛਲੀ ਤਾਕੀ ਥਾਣੀ ਗ੍ਰਿਲ ਟੱਪ ਕੇ ਜਿਹੜੇ ਦੂਜੇ ਪਲਾਟ 'ਚ ਛਾਲ ਮਾਰ ਕੇ ਭੱਜ ਜਾਂਦੇ ਆ। ਔਰ ਏਐਸਆਈ ਸਾਹਿਬ ਦੇ ਕਹਿਣ ਦੇ ਮੁਤਾਬਕ ਬੈਕਅਪ ਕੋਈ ਨਹੀਂ ਸੀਗਾ, ਕਿਉਂਕਿ ਉਹਨਾਂ ਨੂੰ ਨਹੀਂ ਇਸ ਗੱਲ ਦਾ ਅੰਦਾਜ਼ਾ ਸੀ ਕਿ ਸ਼ਾਇਦ ਚੋਰ ਛਾਲ ਮਾਰ ਕੇ ਫਸਟ ਫਲੋਰ ਤੋਂ ਛਾਲ ਮਾਰ ਕੇ ਨਾਲ ਦੇ ਪਲਾਟ ਤੇ, ਤੇ ਨਾਲ ਦੇ ਪਲਾਟ ਤੋਂ ਕੰਧ ਤੇ, ਕੰਧ ਤੋਂ ਦੂਜਾ ਪਲਾਟ ਜਿਹੜਾ ਬਾਹਰ ਓਪਨ ਹੈ, ਉੱਥੇ ਛਾਲ ਮਾਰ ਕੇ ਭੱਜ ਜਾਣਗੇ। ਤਾਂ ਉਹਨਾਂ ਨੇ ਕਿਹਾ ਕਿ ਉਸ ਤੋਂ ਬਾਅਦ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਲੈ ਕੇ ਮਗਰ ਗਏ, ਉਹਨਾਂ ਨੇ ਇਹ ਵੀ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਤੇ ਕੋਈ ਗੱਡੀ ਤਾਂ ਨਹੀਂ ਖੜ੍ਹੀ ਕੀਤੀ ਸੀਗੀ, ਪਰ ਅਨਫੋਰਚੂਨੇਟਲੀ ਜਿਹੜੇ ਚੋਰ ਆ ਉਹ ਮੌਕਾ ਦੇਖ ਕੇ ਉੱਥੋਂ ਭੱਜ ਗਏ। ਲੇਕਿਨ ਏਐਸਆਈ ਸਾਹਿਬ ਨੇ ਕਿਹਾ ਕਿ ਦੁਪਹਿਰ ਤੋਂ ਹੀ ਉਹਨਾਂ ਨੇ ਦੋ ਤਿੰਨ ਵਾਰੀ ਗੇੜਾ ਮਾਰ ਲਿਆ ਤੇ ਹੁਣ ਵੀ ਉਹ ਰੈਗੂਲਰ ਪੈਟਰੋਲਿੰਗ ਰੱਖਣਗੇ ਤੇ ਜਿਹੜੇ ਮੁਹੱਲਾ ਨਿਵਾਸੀ ਆ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦੇਣਗੇ ਤੇ ਜਿਹੜੇ ਇਹ ਮਾੜੇ ਅਨਸਰ ਆ ਉਹਨਾਂ ਨੂੰ ਜ਼ਰੂਰ ਨਕੇਲ ਪਾਈ ਜਾਵੇਗੀ। ਉਮੀਦ ਕਰਦੇ ਹਾਂ ਕਿ ਰਾਮ ਸ਼ਾਹ ਜੀ ਵਰਗੇ ਜਿਹੜੇ ਇਮਾਨਦਾਰ ਅਫਸਰ ਆ ਉਹਨਾਂ ਦੀ ਮਿਹਨਤ ਨੂੰ ਬੂਰ ਪਵੇ ਤੇ ਜਿਹੜੇ ਇਹ ਮਾੜੇ ਅਨਸਰ ਆ ਉਹਨਾਂ ਨੂੰ ਉਹ ਦਬੋਚ ਕੇ ਸਲਾਖਾਂ ਦੇ ਪਿੱਛੇ ਕਰ ਦੇਣ।